ਕੀ ਮਾਮਲਾ ਜੀ?
ਇਹ ਜੀ ਐਸਟੀਐਫ ਦੀ ਟੀਮ ਸੀ, ਏਐਸਆਈ ਬਲਕਾਰ ਸਿੰਘ ਤੇ ਉਹਨਾਂ ਦੀ ਟੀਮ ਦੇ ਨਾਲ ਕਾਫੀ ਮੈਂਬਰ ਬਲਜਿੰਦਰ ਸਿੰਘ, ਬੇਅੰਤ ਸਿੰਘ। ਉਹਨਾਂ ਨੂੰ ਕੋਈ ਖੁਫੀਆ ਸੂਚਨਾ ਮਿਲੀ ਕਿ ਬਲਵਿੰਦਰ ਸਿੰਘ ਸਨ of Gurbachan Singh ਵਾਸੀ ਰਾਣਾ ਪੰਜ ਗਰਾਈ ਤੇ ਹੀਰੋਇਨ ਦਾ ਕੰਮ ਕਰਦਾ। ਉਹਨਾਂ ਨੇ ਟਰੈਪ ਲਾ ਕੇ ਇਹਨੂੰ ਕਾਬੂ ਕੀਤਾ। ਅੱਡਾ ਜੀਵਾ ਅਰਾਈ ਤੋਂ ਇਹਨੂੰ ਕਾਬੂ ਕੀਤਾ ਰਾਤ। ਇਹਦੇ ਜੋ ਚੈੱਕ ਕਰਤੇ 800 ਗ੍ਰਾਮ ਹੀਰੋਇਨ ਬਰਾਮਦ ਹੋਈ ਤੇ ਨਾਲ ਇੰਡੀਕਾ ਕਾਰ, ਸਵਿਫਟ ਡਿਜ਼ਾਇਰ ਗੱਡੀ, ਜਿਹਦਾ ਨੰਬਰ DL 7CH 5228।
Sir, ਕੀ ਮਾਲ ਬਰਾਮਦ ਹੋਇਆ ਜੀ?
800 ਗ੍ਰਾਮ ਹੀਰੋਇਨ ਬਰਾਮਦ ਹੋਈ।
ਕਿੱਥੋਂ ਆ ਰਿਹਾ ਸੀ ਇਹ?
ਇਹਦਾ ਪਿੰਡ ਤੋਂ ਬਾਰਡਰ ਸਾਈਡ ਤੇ ਹੀ ਆ, ਆਪਣੇ ਪਿੰਡ ਤੋਂ ਇੱਧਰ ਨੂੰ ਆ ਰਿਹਾ ਸੀ।
ਪੁਲਿਸ ਨੂੰ ਕਿਵੇਂ ਪਤਾ ਲੱਗਾ ਸਰ ਇਸ ਬਾਰੇ?
ਖੁਫੀਆ ਸੂਚਨਾ ਮਿਲੀ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਕੋਈ?
ਨਹੀਂ, ਪਹਿਲਾਂ ਨਹੀਂ ਇਹ ਮਾਮਲਾ ਦਰਜ ਕੋਈ।
ਇਹਨੂੰ ਕੋਰਟ 'ਚ ਪੇਸ਼ ਕੀਤਾ ਜੀ ਇਹਨੇ?
ਹਾਂ।
ਰਿਮਾਂਡ ਮਿਲਿਆ ਕੋਈ?
ਹਾਂ, 4 ਦਿਨ ਦਾ ਰਿਮਾਂਡ ਮਿਲਿਆ।
ਤੇ ਹੈਰੋਇਨ ਪਹਿਲਾਂ ਵੀ ਵੇਚਦੇ ਕਦੋਂ ਤੱਕ ਹੁਣ ਦਾ ਹੀ ਹੈ?
ਇਹ ਵੇਚਦਾ ਉਹ ਪਹਿਲਾਂ ਕਾਬੂ ਨਹੀਂ ਆਇਆ। ਇਹਨਾਂ ਪਤਾ ਵੀ ਇਹਦੇ ਹੁਣ ਭਰੋਸੇ ਜੋ ਸੂਤਰਾਂ ਪਤਾ ਲੱਗਾ ਵੀ ਇਹਦੇ ਲਿੰਕ ਹੈਗੇ ਆ, ਕਾਫੀ ਦੇਰ ਤੋਂ ਕੰਮ ਕਰ ਰਿਹਾ ਹੈ।